ਬੋਲੇ ਸੋ ਨਿਹਾਲ। ਕਹਿੰਦੇ ਆ ਨਾ ਵੀ ਸਵੇਰੇ ਦੱਸਿਆ ਸੀ ਤੁਹਾਨੂੰ ਵੀ ਅਸੀਂ ਥੋੜੇ ਲੇਟ ਹੋ ਗਏ ਆ ਸੇਫਟੀ।
ਤਿਆਰੀਆਂ ਚੱਲ ਰਹੀਆਂ ਨੇ ਕੱਲ੍ਹ ਦੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ। ਤੇ ਅੱਜ ਤਰੀਕ ਹੈਗੀ ਆ 26 ਤੇ ਆਪਾਂ ਅੱਜ ਸਾਈਕਲ ਯਾਤਰਾ ਤੇ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਪਿਛਲੀ ਵਾਰ ਜਿਵੇਂ ਦੋ ਜਾਣੇ ਸੀ, ਇਸ ਵਾਰ ਸਾਡੇ ਨਾਲ ਦੋ ਜਾਣੇ ਹੋਰ ਜੁੜੇ ਨੇ, ਇਹ ਬਾਈ ਗੁਰਨੇਕ ਤੇ ਇੱਧਰ ਮੋਹਿਤ, ਤੇ ਆ ਆ ਗਿਆ ਅਮਨਿੰਦਰ, ਜੋ ਕਿ ਆ ਗਿਆ ਤੁਹਾਡਾ ਆਪਣਾ। ਹਾਂ, ਸਹੀ ਗੱਲ ਆ। ਚਲੋ ਮਿਲਦੇ ਆਂ ਜੀ ਹੁਣ ਰਸਤੇ 'ਚ।
ਤੇ ਸਾਡੇ ਸਾਥੀ ਮੋਹਿਤ ਗੁਲਾਟੀ ਜੀ ਦਸਤਾਰ ਸਜਾ ਕੇ ਬਹੁਤ ਸੋਹਣੇ ਲੱਗ ਰਹੇ ਨੇ, ਹਵਾ ਨਾਲ ਗੱਲਾਂ ਕਰਦੇ ਹੋਏ। ਸਪੀਡ ਜ਼ੋਰਾਂ ਤੇ ਅੱਜ, ਕਿਉਂਕਿ ਸਫ਼ਰ ਦੀ ਸ਼ੁਰੂਆਤ ਹੋਈ ਹੈ ਹਲੇ। ਇਹ ਸਾਡੇ ਟੀਮ ਲੀਡਰ, ਇਹ ਕਹਿਣ ਨੂੰ ਟੀਮ ਲੀਡਰ ਨੇ, ਭੱਜੇ ਫਿਰਦੇ ਨੇ, ਸਾਥੀਆਂ ਦਾ ਕੋਈ ਧਿਆਨ ਨਹੀਂ ਪਿੱਛੇ ਲਿਆ ਦਾ।
ਵੀਡੀਓ ਬਣਾ ਰਿਹਾ ਵਲੌਗ।
ਹਾਂਜੀ, ਸਾਥੀ ਸੁਮਨ ਜੀ,
ਸੋਮਨਾ।
ਸੁਮਨਾ Dehlon ਵਾਲਾ, Dehlon ਵਾਲਾ ਸੁਮਨਾ ਮੁੰਡਾ ਜੀ।
ਸੁਮਨ ਜੀ
ਤੇ ਇਹਨਾਂ ਦੇ ਉਪਰਾਲੇ ਸਦਕਾ ਅਸੀਂ ਸਾਰੇ ਇਕੱਠੇ ਹੋ ਕੇ ਦੁਬਾਰਾ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਨੂੰ।
ਨਹੀਂ, ਸਾਰਿਆਂ ਦਾ ਹੀ ਹੈਗਾ, ਸਭ ਦਾ ਮਨ ਕੋਈ। ਅੱਜ ਅਸੀਂ ਥੋੜਾ ਜਿਹਾ ਲੇਟ ਹੋ ਗਏ ਘੋਲ ਕਰਦੇ ਕਰਦੇ। ਤੁਰਨ ਦਾ ਪਲਾਨ ਸੀ 6 ਵਜੇ, ਪਰ ਸਾਨੂੰ 7।
ਮੈਂ ਇਹ 'ਚ ਦੱਸ ਦਵਾਂ, ਘੋਲ ਕਰਦੇ ਨਹੀਂ ਲੇਟ ਹੋਏ ਅਸੀਂ, ਅਸੀਂ ਸੇਫਟੀ ਪ੍ਰੀਕਾਸ਼ਨ ਲੈ ਕੇ ਚੱਲੇ ਹਾਂ।
ਘੋਲ ਵੀ ਨਹੀਂ, ਅੱਛਾ ਸੌਰੀ, ਹਾਂ।
ਜੇ ਤੁਸੀਂ ਧੁੰਦ ਦੇ ਵਿੱਚ ਜਾ ਰਹੇ ਹੋ ਤੇ ਚਾਂਸ ਨੇ ਵਾਪਸ ਆਉਣ ਦੇ ਹਨੇਰੇ ਦੇ ਵਿੱਚ, ਤਾਂ ਤੁਹਾਡੇ ਕੋਲ ਸਾਰਾ ਸਾਜੋ ਸਮਾਨ ਹੋਣਾ ਚਾਹੀਦਾ। ਹਾਂਜੀ ਸੰਗਤ ਜੀ, ਅਸੀਂ Dehlon ਤੋਂ 35 ਕਿਲੋਮੀਟਰ, 35 ਮਿੰਟ ਦਾ ਸਫ਼ਰ ਤੈਅ ਕਰਦੇ ਹੋਏ ਰਾੜਾ ਸਾਹਿਬ ਪਹੁੰਚ ਚੁੱਕੇ ਹਾਂ। ਤੇ ਧੁੰਦ ਤੋਂ ਬਚਾਅ ਅੱਜ, ਠੰਡ ਉਨੀ ਫੀਲ ਨਹੀਂ ਹੋ ਰਹੀ ਸਾਈਕਲਾਂ ਤੇ, ਐਕਸਰਸਾਈਜ਼ ਹੋ ਰਹੀ ਹੈ ਤਾਂ ਕਰਕੇ। ਤੇ Dehlon ਤੋਂ ਰਾੜਾ ਸਾਹਿਬ ਦਾ ਸਫ਼ਰ ਅਸੀਂ ਲਗਭਗ 35 ਮਿੰਟਾਂ ਦੇ ਵਿੱਚ ਕਵਰ ਕੀਤਾ।
ਉੱਧਰ ਦੀ ਆਉਂਦੇ ਸੀ ਨਾ, 15 ਉੱਧਰ ਦੀ 15 ਪੈਂਦਾ, ਉੱਧਰ ਨੂੰ ਜਾਣ ਲੱਗੇ 12 ਪੈਂਦਾ। 18 ਕਿਵੇਂ ਹੋ ਗਿਆ?
ਸਾਹਿਬ ਤੋਂ ਬੀਜੇ ਵੱਲ ਨੂੰ ਅੱਗੇ ਵਧ ਰਹੇ ਹਾਂ। ਬੀਜੇ ਤੋਂ ਅਸੀਂ ਦਿੱਲੀ ਹਾਈਵੇ ਜਿਹੜਾ ਮੇਨ ਰੋਡ ਆ, ਉਹ ਤੇ ਸਫ਼ਰ ਜਾਰੀ ਰੱਖਾਂਗੇ। ਤੇ ਮੋਹਿਤ ਜੀ, ਇਸ ਟਾਈਮ ਤੁਸੀਂ ਨਾ ਕਢਾਣੀ ਕਲਾਂ ਵਿੱਚ ਦੀ ਲੰਘਦੇ ਪਏ ਹੋ। ਕਢਾਣੀ ਕਲਾਂ ਆ ਗਿਆ ਜੀ ਇਹ। ਇਹਦੇ ਪਿੰਡ ਦਾ ਵੀ ਇਤਿਹਾਸ ਆ। ਹਾਂ, ਯਾਦ ਆ ਗਿਆ ਤੁਹਾਨੂੰ? ਸਾਡੇ ਇੱਕ ਸਾਥੀ ਸੁਮਨਾ ਬਾਈ ਕਾਫੀ ਅੱਗੇ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਅਸੀਂ ਸਾਈਕਲਾਂ ਤੇ ਸਵਾਰ ਹੋ ਕੇ ਜਾ ਰਹੇ ਹਾਂ। ਸ਼ਰਧਾ ਦੀ ਆਪਣੀ ਆਪਣੀ ਭਾਵਨਾਵਾਂ ਲੈ ਕੇ ਚੱਲਦੇ ਨੇ ਸਾਰੇ ਜਣੇ। ਆਹ ਸੰਗਤ ਪੈਦਲ ਜਾ ਰਹੀ ਆ ਫਤਿਹਗੜ੍ਹ ਸਾਹਿਬ। ਬੋਲੇ ਸੋ ਨਿਹਾਲ। ਸੰਗਤ ਜੀ, ਅਸੀਂ ਬੀਜੇ ਪਹੁੰਚ ਚੁੱਕੇ ਹਾਂ ਤੇ ਲਗਭਗ Dehlon ਤੋਂ 1.5 ਘੰਟੇ ਦੀ ਦੂਰੀ ਤੈਅ ਕੀਤੀ ਅਸੀਂ, 30 ਕਿਲੋਮੀਟਰ 1.5 ਘੰਟੇ ਦੇ ਵਿੱਚ। ਸਲੋ ਹੋਣ ਦਾ ਮਕਸਦ ਇਹ ਸੀ ਸੇਫਟੀ ਚੱਲੀਏ, ਕਿਉਂਕਿ ਟ੍ਰੈਫਿਕ ਬਹੁਤ ਆ। ਦੇਖੋ, ਜਥਿਆਂ ਦੇ ਜਥੇ ਪੈਦਲ ਚੱਲੇ ਨੇ। ਬੋਲੇ ਸੋ ਨਿਹਾਲ।
ਤੁਸੀਂ ਜਿੱਥੇ ਕਹੋ ਹੁਣ।
ਤੁਸੀਂ ਦੇਖੋ ਕਿੱਥੇ।
ਮੋਹਿਤ।
ਮੋਹਿਤ ਆ ਨਹੀਂ ਰਿਹਾ।
ਸੰਗਤਾਂ ਨੇ ਜੀ ਠਹਿਰਾਅ ਲੈਣ ਬਾਰੇ ਸੋਚਿਆ। ਇੱਥੇ ਇੱਕ ਪੜਾਅ ਤੇ ਅਸੀਂ ਪਹਿਲਾ ਪੜਾਅ ਪੂਰਾ ਕੀਤਾ ਜੀ ਸਫਲਤਾਪੂਰਵਕ। Dehlon ਤੋਂ ਸ਼ੁਰੂਆਤ ਕਰਕੇ ਅਸੀਂ ਬੀਜੇ ਪਹੁੰਚ ਚੁੱਕੇ ਹਾਂ ਜੀ। ਤੇ ਅੱਗੇ ਅਸੀਂ ਪਹਿਲਾ ਪੜਾਅ ਲਿਆ ਸਫ਼ਰ ਦਾ। ਪਹਿਲਾ ਪੜਾਅ ਸਮਝੋ ਅਸੀਂ ਪਹਿਲੀ ਵਾਰ ਬ੍ਰੇਕ ਮਾਰੀ ਅੱਜ 10 ਚਾਹ ਦੇ ਲੰਗਰ ਛਕਾਂਗੇ। ਚਾਹ ਦੇ ਲੰਗਰ ਛਕਣ ਤੋਂ ਬਾਅਦ ਅਸੀਂ ਅੱਗੇ ਚਾਲੇ ਪਾਵਾਂਗੇ ਫਤਿਹਗੜ੍ਹ ਸਾਹਿਬ ਦੇ ਲਈ। ਤੇ ਮਿਲਦੇ ਹਾਂ ਫਤਿਹਗੜ੍ਹ ਸਾਹਿਬ, ਮਿਲਦੇ ਹਾਂ ਜੀ ਆਪਾਂ।
10-10 ਕਿਲੋਮੀਟਰ ਆਪਾਂ ਜਿਹੜਾ ਸਟਾਰਟਿੰਗ ਚ ਪਹਿਲਾਂ ਤਾਂ
ਸਰਹੰਦ ਨਹਿਰ ਤੇ ਪਹੁੰਚ ਚੁੱਕੇ ਹਾਂ, ਸੁਮਨ ਜੀ ਪਹੁੰਚ ਗਏ ਨੇ ਤੇ ਦੋ ਸਾਥੀ ਸਾਡੇ ਪਿੱਛੇ ਨੇ, ਉਹਨਾਂ ਦੇ ਪਿੱਛੇ ਇਸ ਵਾਰ ਵੇਟ ਕਰਕੇ ਆਏ ਨੇ। ਨੇਕ ਜੀ ਪਹੁੰਚ ਗਏ ਨੇ।
ਤੇਰੀ ਧਰਤ ਨਾਲ ਆਉਂਦਾ ਵਾ।
ਨਹੀਂ ਨਹੀਂ, ਮੋਹਿਤ ਜ਼ੋਰ ਲਾ ਰਿਹਾ ਹੁਣ ਤਾਂ ਹਿੱਲ ਰਿਹਾ।
ਆ ਕੀ ਹੋ ਗਿਆ? ਆ ਕੀ ਗੱਲ?
ਟਰਾਲੀ ਵਾਲੇ ਨੇ ਨਾ ਇੱਕ ਮੱਧਮ ਜਿਹੀ ਚਾਲ ਸੀ ਤਾਂ ਆਪਾਂ ਕਰ ਲਿਆ।
ਮੋਹਿਤ ਜੀ ਵੀ ਪਹੁੰਚ ਚੁੱਕੇ ਨੇ 2-3 ਮਿੰਟ ਦੇ ਵਕਫੇ ਨਾਲ ਹੀ।
ਬਈ ਇਹਨਾਂ ਦੀ ਵੀ ਬਹੁਤ ਹਿੰਮਤ ਆ। ਆਪਾਂ ਇਹਨਾਂ ਤੋਂ ਤਾਂ ਪਿੱਛੇ ਹੀ ਆ। ਜਿਹੜੇ ਮੁੰਡੇ ਵਿੱਚ ਹੁਣ ਪਹੁੰਚੇ ਆ।
ਤੁਸੀਂ ਥੱਲੇ ਨੰਗਲ ਵਾਲਾ ਫਿਰ ਤਾਂ ਸਾਡੇ ਨੇੜੇ ਹੀ ਹੋਊ।
ਬਾਕੀ ਮੁੰਡੇ ਦੋਨੋਂ ਦੇ ਤਿੰਨ ਅਸੀਂ ਪੱਲੇ ਵਾਲੇ ਦੇ। ਓਕੇ। ਕਿੰਨੇ ਵਜੇ ਚੱਲੇ ਸਵੇਰੇ? ਠੀਕ ਠੀਕ।
ਉੱਧਰ ਜਾਣਾ ਪਹਿਲਾਂ ਆਪਾਂ ਉੱਥੇ ਖੜਾਵਾਂਗੇ।
ਹਾਂਜੀ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਜੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਗੁਰੂ ਦੀਆਂ ਸੰਗਤਾਂ ਦੇਖੋ ਹੁੰਮ ਹੁਮਾ ਕੇ ਹਾਜ਼ਰੀ ਲਵਾ ਰਹੀਆਂ ਨੇ। ਅਸੀਂ ਪਹੁੰਚ ਗਏ ਹਾਂ ਜੀ ਫਤਿਹਗੜ੍ਹ ਸਾਹਿਬ ਤੇ ਸਾਡੇ ਡਿਪਾਰਟਮੈਂਟ ਦੀ ਇੱਥੇ ਡਿਵੀਜ਼ਨ ਸੀਗੀ ਤੇ ਸਬ ਡਿਵੀਜ਼ਨ ਵੀ ਇੱਥੇ ਆ ਤੇ ਉੱਥੇ ਅਸੀਂ ਸਾਈਕਲ ਪਾਰਕ ਕਰਤੇ ਨੇ ਆਪਣੇ। ਤੇ ਲਗਭਗ 11 ਵਜੇ ਦਾ ਸਮਾਂ ਅਸੀਂ ਪਹੁੰਚ ਗਿਆ ਸੀ ਇੱਥੇ। 7 ਵਜੇ ਅਸੀਂ ਚੱਲੇ ਸੀ ਤੇ 4 ਘੰਟੇ ਦੇ ਸਫ਼ਰ ਦੌਰਾਨ ਅਸੀਂ ਤਿੰਨ ਪੜਾਵਾਂ ਤੇ ਰੁਕਦੇ ਹੋਏ ਇੱਥੇ ਪਹੁੰਚੇ ਹਾਂ। ਕਿਵੇਂ ਹੋ ਗੁਰਨੇਕ ਜੀ, ਠੀਕ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰ ਰਹੇ ਹਾਂ।
ਐਨਰਜੈਟਿਕ ਫੀਲ ਹੋਇਆ ਇੱਥੇ ਪਹੁੰਚਦੇ ਸਾਰ ਹੀ?
ਬਿਲਕੁਲ ਬਿਲਕੁਲ, ਰਾਹ 'ਚ ਅੱਧੇ ਘੰਟੇ ਪਹਿਲਾਂ ਲੱਗਿਆ, ਉਸ ਤੋਂ ਬਾਅਦ ਸਰੀਰ ਗਰਮ ਹੋ ਗਿਆ, ਪਤਾ ਹੀ ਨਹੀਂ ਚੱਲਿਆ ਰਾਹ ਦਾ।
ਬਿਲਕੁਲ ਬਿਲਕੁਲ ਜੀ। ਤੇ ਇਹ ਮੋਹਿਤ ਜੀ, ਮੋਹਿਤ ਜੀ ਕੀ ਕਹਿਣਾ ਚਾਹੋਗੇ ਸਫ਼ਰ ਦੌਰਾਨ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਕੋਈ ਪਰੇਸ਼ਾਨੀ?
ਮੈਂ ਕਰਦਾ।
ਪਰੇਸ਼ਾਨੀ ਕੁਛ ਨਹੀਂ, ਬਸ 60-65 ਕਿਲੋਮੀਟਰ ਦਾ ਪੈਂਡਾ ਕਾਫੀ ਟਾਈਮ ਬਾਅਦ
ਤੈਅ ਕੀਤਾ। ਹਾਂ, ਤੇ ਨਵਾਂ ਐਕਸਪੀਰੀਅੰਸ ਹੀ ਇਹ।
ਹਾਂ ਹਾਂ।
ਤੇ ਸਾਡੇ ਟੀਮ ਲੀਡਰ ਸੁਮਨ ਜੀ, ਸੁਮਨਾ ਬਾਈ।
ਹਾਂ, ਸੁਮਨ ਜੀ ਦਾ ਟੀਮ ਲੀਡਰ ਹੀ ਜੀ। ਇੱਧਰ ਦੀ ਚੱਲੀਏ।
ਇੱਧਰ ਹੀ ਹੋ ਗਿਆ।
ਸ਼ੁਕਰ। ਹਾਂਜੀ। ਹਾਂਜੀ ਸੰਗਤ ਜੀ, ਅਸੀਂ ਵਾਪਸੀ ਕਰਤੀ ਆ ਲੁਧਿਆਣੇ ਵੱਲ ਦੀ, Dehlon ਨੂੰ। ਤੇ 1:50 ਦੇ ਲਗਭਗ ਅਸੀਂ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਏ ਹਾਂ ਆਪਣੀ ਮੰਜ਼ਿਲ ਵੱਲ ਨੂੰ। ਤੇ ਰਸ਼ ਬਹੁਤ ਸੀ। ਦਰਸ਼ਨ ਕਰਕੇ ਅਸੀਂ ਲਗਭਗ 2 ਘੰਟਿਆਂ 'ਚ ਫ੍ਰੀ ਹੋਏ ਹਾਂ ਉੱਥੋਂ। ਤੇ ਵਾਪਸੀ ਦਾ ਸਫ਼ਰ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ।
ਕੀ ਅਮਲੋ ਇੱਧਰ।
ਹਾਂਜੀ ਸਾਥੀ ਜੀ, ਲਗਭਗ ਸਮਾਂ ਹੋ ਗਿਆ 6 ਵਜੇ ਦਾ, 5:45 ਦਾ। ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਪੈਲ ਤੋਂ ਅਸੀਂ 4 ਕੁ ਕਿਲੋਮੀਟਰ ਅੱਗੇ ਆ ਚੁੱਕੇ ਹਾਂ ਰਾੜਾ ਸਾਹਿਬ ਵੱਲ ਨੂੰ। ਰਾੜਾ ਸਾਹਿਬ ਤੋਂ ਜਿਹੜੀ ਸੜਕ ਜਾਂਦੀ ਹੈ ਪੈਲ ਨੂੰ, ਉਸ ਸੜਕ ਦੇ ਉੱਤੇ ਆ ਤੇ ਲਗਭਗ 8 ਕਿਲੋਮੀਟਰ ਰਹਿ ਗਿਆ ਇੱਥੋਂ ਰਾੜਾ ਸਾਹਿਬ। ਹਾਂਜੀ ਜੀ, ਕਢਾਣੀ ਕਲਾਂ ਦੇ ਪੁਲ ਤੇ, ਕਢਾਣੀ ਕਲਾਂ ਦਾ ਪੁਲ ਪਾਰ ਕਰ ਗਏ ਆ ਜੀ। ਰਾਤ ਜ਼ਿਆਦਾ ਹੋ ਗਈ ਜੀ। ਸੜਕੀ ਹਾਦਸਾ ਹੋਇਆ ਸੀ ਇੱਕ, ਉਹਦੀ ਹੈਲਪ ਕਰਨ ਦੇ ਚੱਕਰ ਦੇ ਵਿੱਚ ਅਸੀਂ ਥੋੜ੍ਹਾ ਲੇਟ ਹੋ ਗਏ। ਐਂਬੂਲੈਂਸ ਆਉਣ ਤੋਂ ਬਾਅਦ ਅਸੀਂ ਉੱਥੋਂ ਚੱਲੇ ਹਾਂ ਜੀ। ਤੇ ਆਹ ਦੇਖੋ, ਜਿਹੜੇ ਆਪਾਂ ਕਹਿੰਦੇ ਆ ਨਾ ਵੀ ਸਵੇਰੇ ਦੱਸਿਆ ਸੀ ਤੁਹਾਨੂੰ ਵੀ ਅਸੀਂ ਥੋੜ੍ਹੇ ਲੇਟ ਹੋ ਗਏ, ਆਹ ਸੇਫਟੀ ਲੈ ਕੇ ਚੱਲੇ ਸੀ ਅਸੀਂ, ਤਿਆਰੀਆਂ ਕਰਕੇ ਚੱਲੇ ਸੀ ਵੀ ਰਾਤ ਬਰਾਤੇ ਕੋਈ ਪ੍ਰੋਬਲਮ ਨਾ ਆਵੇ ਆਪਾਂ ਨੂੰ। ਪ੍ਰੋਪਰ ਇੰਡੀਕੇਟਰ ਲੱਗੇ ਹੋਏ ਨੇ ਜੀ, ਸੇਫਟੀ ਬੈਲਟਾਂ ਲੱਗੀਆਂ ਹੋਈਆਂ ਨੇ ਤੇ ਹੈਡਲਾਈਟ ਲੱਗੀ ਹੋਈ ਆ ਦੇਖੋ। ਇਸ ਕਰਕੇ ਜਿਹੜੇ ਵੀ ਵੀਰ ਸਾਈਕਲਿੰਗ ਕਰਦੇ ਨੇ, ਰਾਤ ਬਰਾਤੇ ਆਹ ਮੌਸਮ ਦੇ ਵਿੱਚ ਤਾਂ ਬਹੁਤ ਖਿਆਲ ਰੱਖਣਾ ਪੈਂਦਾ, ਇਹਦਾ ਖਿਆਲ ਰੱਖੋ ਜੀ। ਸਮਾਂ ਤਕਰੀਬਨ ਹੋ ਚੁੱਕਾ ਜੀ 6:40 ਦਾ ਤੇ ਅਸੀਂ ਗੁਰਦੁਆਰਾ ਰਾੜਾ ਸਾਹਿਬ ਕੋਲ ਦੀ ਗੁਜ਼ਰ ਰਹੇ ਹਾਂ ਇੱਥੋਂ ਹੀ। ਰਾੜਾ ਸਾਹਿਬ ਅਸੀਂ, ਸਾਡੇ ਕੋਲ ਜਿਹੜੀ ਪਾਣੀ ਦੀ ਬੋਟਲ ਸੀ, ਉਹ ਅਸੀਂ ਜਿਹੜੇ ਰਾਹਗੀਰ ਐਕਸੀਡੈਂਟ ਹੋਇਆ ਸੀ ਜਿਨ੍ਹਾਂ ਦਾ, ਉਹਨਾਂ ਨੂੰ ਦੇ ਕੇ ਆਏ ਹਾਂ ਜੀ। ਤੇ ਇੱਥੋਂ ਅਸੀਂ ਹੁਣ ਪਾਣੀ ਦੀ ਬੋਟਲ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਆਸ ਸਾਨੂੰ ਵੀ ਲੱਗੀ ਹੋਈ ਹੈ। ਤੇ ਸਾਥੀ ਗੁਰਨੇਕ ਸਿੰਘ ਜੀ ਵੀ ਪਹੁੰਚ ਚੁੱਕੇ ਨੇ ਸਾਡੇ ਨਾਲ ਹੀ।
ਹੋ ਗਿਆ ਵੀਰੇ ਹੁਣ?
ਹਾਂ, ਚੱਲ ਪਈ ਬਾਈ।
ਹਾਂ, ਹਾਂਜੀ, ਇੱਥੋਂ ਸਾਡਾ ਰਹਿ ਗਿਆ 12 ਕਿਲੋਮੀਟਰ ਪਿੰਡ ਬਸ।
ਅਸੀਂ ਪਹੁੰਚ ਗਏ ਰਾੜਾ ਸਾਹਿਬ।
ਰਾੜਾ ਸਾਹਿਬ।
ਜੂਸ ਪੀ ਲਿਆ ਸੀ, ਪਾਣੀ ਲਈ ਰੁਕੇ ਸੀ, ਪਰ ਪੀਤਾ ਜੂਸ ਆ ਅਸੀਂ ਮੋਹਿਤ।
ਹੁਣ ਹੋ ਗਏ ਕਾਇਮ ਤੇ ਹੁਣ ਮਿਲਦੇ ਆ ਤੁਹਾਨੂੰ ਸਿੱਧਾ ਘਰੇ ਜਾ ਕੇ। ਧੰਨਵਾਦ ਜੀ।
ਹਾਂਜੀ ਸੰਗਤ ਜੀ, ਅਸੀਂ ਵਾਪਸੀ ਕਰ ਗਏ ਹਾਂ ਜੀ, Dehlon ਪਹੁੰਚ ਗਏ ਹਾਂ ਅਸੀਂ। ਸਮਾਂ ਤਕਰੀਬਨ ਹੋ ਗਿਆ 7 ਵੱਜ ਕੇ 10 ਮਿੰਟ।
ਰਾੜਾ ਸਾਹਿਬ ਤੋਂ ਬੰਦੇ ਨੇ ਬਹੁਤ ਤੇਜ਼ ਸਾਈਕਲਿੰਗ ਕੀਤੀ ਆ। ਤੇ ਹਾਂਜੀ ਮੋਹਿਤ ਜੀ, ਪਹੁੰਚ ਗਏ ਜੀ?
ਹਾਂਜੀ, ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ।
ਕਿਵੇਂ ਰਿਹਾ ਸਫ਼ਰ ਤੁਹਾਡਾ ਅੱਜ ਦਾ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। ਇਹ ਗੱਲ ਆ, ਸ਼ਹੀਦਾਂ ਦੀ ਧਰਤੀ ਤੇ ਜਾ ਕੇ ਆਏ ਜੀ।
ਨਮਸਕਾਰ ਕਰ ਆਏ ਆ।
ਨਮਸਕਾਰ ਕਰਕੇ ਆਏ ਆ ਤੇ ਮਨ ਨੂੰ ਸਕੂਨ ਮਿਲਿਆ।
ਬਿਲਕੁਲ, ਬਿਲਕੁਲ ਜੀ। ਹਾਂਜੀ ਗੁਰਨੇਕ ਜੀ, ਕਿੱਦਾਂ?
ਦੱਸੀਏ, ਯਕੀਨ ਨਹੀਂ ਹੋ ਰਿਹਾ ਅੱਜ ਇੰਨਾ ਵੱਡਾ ਸਫ਼ਰ ਤੈਅ ਕਰ ਲਿਆ।
ਬਿਲਕੁਲ।
ਰੱਬ ਦੇ ਭਰੋਸੇ ਬਸ ਘਰੋਂ ਤੁਰ ਪਏ ਆ।
ਬਿਲਕੁਲ, ਬਿਲਕੁਲ।
ਤੇ ਰੱਬ ਦੇ ਆਸਰੇ ਨਾਲ ਅਸੀਂ।
ਤੁਹਾਡਾ ਤਾਂ ਪਹਿਲਾ ਤਜਰਬਾ ਸੀ ਤੇ
ਪਹਿਲਾ ਤਜਰਬਾ ਸੀ 130 ਕਿਲੋਮੀਟਰ ਸਾਈਕਲ ਬਹੁਤ ਸਾਲਾਂ ਬਾਅਦ ਚਲਾਇਆ, ਪਹਿਲਾਂ ਸਕੂਲ ਟਾਈਮ ਹੀ ਚਲਾਇਆ ਸੀ।
ਨਹੀਂ, ਬਿਲਕੁਲ, ਬਿਲਕੁਲ। ਨਹੀਂ, ਤੁਸੀਂ ਬਹੁਤ ਵਧੀਆ ਸਾਈਕਲਿੰਗ ਕੀਤੀ ਹੈ ਜੀ, ਸਾਨੂੰ ਮਾਣ ਆ ਤੁਹਾਡੇ ਤੇ। 7 ਵੱਜ ਕੇ 20 ਮਿੰਟ ਤੇ ਅਸੀਂ ਘਰੇ ਬੈਠੇ ਹਾਂ ਜੀ, ਤੇ ਬਹੁਤ ਵਧੀਆ ਅਨੁਭਵ ਰਿਹਾ ਸਾਡਾ ਸਾਰਿਆਂ ਦਾ ਅੱਜ। 7 ਵਜੇ ਚੱਲੇ ਸੀ ਘਰੋਂ, 7 ਵੱਜ ਕੇ 20 ਮਿੰਟ ਤੇ, ਤੇ ਲਗਭਗ 7:20 ਤੇ ਅਸੀਂ ਘਰੇ ਆ ਗਏ ਹਾਂ। 12 ਘੰਟੇ। ਸਮਾਪਤੀ ਅੱਜ ਮੋਹਿਤ ਜੀ ਕਰਨੀ ਹੈ।
ਹਾਂਜੀ, ਅਸੀਂ ਪਹੁੰਚ ਗਏ 7:20 ਤੇ।
7:20 ਤੇ ਘਰੇ ਪਹੁੰਚ ਗਏ ਜੀ।
ਹਾਂਜੀ, ਦੱਸੋ ਜੀ, ਕਿਵੇਂ ਰਿਹਾ?
ਬਹੁਤ ਵਧੀਆ ਰਿਹਾ ਜੀ।
ਕੁਛ ਕੁ ਤਕਲੀਫਾਂ।
ਉਹ ਤਾਂ ਹੁਣ ਐ ਤਾਂ।
ਤੇ ਕੁਛ ਜੇ ਕੋਈ ਸਾਂਝਾ
126, 27 ਕਿਲੋਮੀਟਰ ਪੈ ਗਿਆ ਆਪਾਂ ਨੂੰ, ਇੰਨਾ ਮਾੜਾ ਮੋਟਾ ਤਾਂ ਹੁੰਦਾ ਹੀ ਆ।
ਬਹੁਤ ਵਧੀਆ ਲੱਗਾ ਜੀ।
ਹਾਂ।
ਮੈਂ ਅੱਗੇ ਦੱਸਿਆ, ਸਕੂਨ ਮਿਲਿਆ ਦਿਲ ਨੂੰ।
ਹਾਂ।
ਤੇ
ਦੱਸ ਬਾਈ।
ਬਾਕੀ ਗੁਰਨੇਕ ਜੀ ਸਾਂਝਾ ਕਰਨਗੇ ਆਪਣਾ ਅਨੁਭਵ।
ਮੇਰਾ ਤਾਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹਦਾ। ਮੈਂ ਬਹੁਤ ਸਾਲਾਂ ਬਾਅਦ ਜਾ ਕੇ ਸਾਈਕਲ ਚਲਾਇਆ।
ਇਹ ਬੰਦਾ ਮਤਲਬ ਪਹਿਲੀ ਵਾਰੀ, ਜ਼ਿਆਦਾ ਕਹਿੰਦਾ ਵੀ ਤੀਜੀ ਚ ਸਾਈਕਲ ਹੀ ਲੈ ਕੇ ਦਿੱਤੀ ਸੀਗੀ, ਜਦ ਦੀ ਚਲਾਈ ਆ।
ਸਕੂਲ ਟਾਈਮ ਹੀ ਚਲਾਇਆ ਸੀ ਬਸ।
ਉਸ ਤੋਂ ਬਾਅਦ ਸਿੱਧਾ ਫਤਿਹਗੜ੍ਹ ਤੇ ਚਲੇ ਗਿਆ।
ਲੁਧਿਆਣਾ ਤੋਂ ਫਤਿਹਗੜ੍ਹ ਸਾਹਿਬ ਦੀ ਸਾਈਕਲਿੰਗ ਕੀਤੀ ਆ, 123 ਕਿਲੋਮੀਟਰ ਅਪ ਡਾਊਨ ਜੀ। ਸਵੇਰੇ 7 ਵਜੇ ਚੱਲੇ ਸੀ ਤੇ ਸ਼ਾਮ ਨੂੰ 7 ਵਜੇ ਘਰੇ ਆ।
ਬਸ ਕ੍ਰੈਡਿਟ ਤੁਹਾਨੂੰ ਸਾਰਿਆਂ ਨੂੰ ਹੀ ਜਾਂਦਾ, ਤੁਸੀਂ ਮੋਟੀਵੇਟ ਕਰਕੇ ਨਾਲ ਲੈ ਕੇ ਗਏ ਹੋ। ਤੁਹਾਡੇ ਹਿੰਮਤ ਨਾਲ ਹੀ ਅਸੀਂ ਚੱਲ ਪਏ।
ਹਾਂ ਬਾਈ।
ਹਾਂਜੀ, ਆਪਣਾ ਦੂਜਾ ਅਨੁਭਵ ਸੀ, ਬਹੁਤ ਵਧੀਆ ਰਿਹਾ ਜੀ। ਹਾਂ। ਤੇ ਨਵੇਂ ਸਾਥੀ ਜੁੜੇ ਸੀ ਤੇ ਇਹਨਾਂ ਮੁਬਾਰਕਬਾਦ, ਇਹਨਾਂ ਨੇ ਸਫਲਤਾਪੂਰਵਕ ਅਚੀਵ ਕੀਤਾ ਆਪਦਾ ਟਾਰਗੇਟ ਇਹਨਾਂ ਨੇ।
ਚਲੋ, ਠੀਕ ਆ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਭ ਨੂੰ।